ਜਿਹੜੇ ਇਮਪਰੂਵਮੈਂਟ ਟਰਸਟ ਦੇ ਕੰਮ ਜਿਹੜੇ ਉਹਨੂੰ ਸੁਚਾਰੂ ਢੰਗ ਨਾਲ, ਵਧੀਆ ਤਰੀਕੇ ਨਾਲ, ਜਿਹੜੀ ਕੋਈ ਕਮੀ ਪੇਸ਼ੀ ਰਹਿੰਦੀ ਹੈ, ਉਹਨਾਂ ਨੂੰ ਫਾਸਟ ਟਰੈਕ ਤੇ ਲੈ ਕੇ ਤੇ ਇਹਨੂੰ ਫਿਨਿਸ਼ ਕਰੀਏ। ਉਸ ਸੰਬੰਧੀ ਅੱਜ ਸਾਰੇ ਅਫਸਰ ਸਾਹਿਬਾਨਾਂ ਦੀ ਮੀਟਿੰਗ ਕੀਤੀ। ਦੇਖੋ, ਜਿਹੜਾ ਸੈਕਟਰੀ ਜਿਹੜਾ ਸਸਪੈਂਡ ਕੀਤਾ ਗਿਆ, ਉਹਦਾ ਬੇਸਿਕਲੀ ਕਾਰਨ ਉਹਦਾ ਇਹ ਸੀ ਵੀ ਉਹਦੀਆਂ ਕੰਪਲੇਂਟਾਂ ਸੀ ਵੀ ਉਹ ਆਪਣਾ ਕੰਮ ਜਿਹੜਾ ਸਮੇਂ ਸਿਰ ਨਹੀਂ ਸੀ ਕਰ ਪਾ ਰਿਹਾ ਔਰ ਲੋਕਾਂ ਦੇ, ਜਿਸ ਤਰ੍ਹਾਂ ਸਾਡੇ ਪਿੰਡਾਂ ਦੇ ਵਿੱਚ ਸਰਪੰਚ ਸਾਹਿਬਾਨ ਨੇ, ਉਹਨਾਂ ਦੇ ਫੋਨ ਨਹੀਂ ਚੁੱਕ ਰਿਹਾ, ਉਹਨਾਂ ਨਾਲ ਤਾਲਮੇਲ ਕਰਕੇ ਉਹਨਾਂ ਨਾਲ ਜਿਹੜੇ ਉਹਨਾਂ ਦੇ ਪਿੰਡਾਂ ਦੇ ਸੁਚਾਰੂ ਢੰਗ ਵਾਲੇ ਕੰਮ ਨੇ, ਉਹ ਕੰਮਾਂ ਦੇ ਵਿੱਚ ਕਿਤੇ ਨਾ ਕਿਤੇ ਕਾਫੀ ਖਾਮੀਆਂ ਸੀ ਤੇ ਉਹਨਾਂ ਦੀਆਂ ਕੰਪਲੇਂਟਾਂ ਬਹੁਤ ਜ਼ਿਆਦਾ ਸੀ। ਕਈ ਵਾਰੀ ਵਾਰਨਿੰਗ ਦਿੱਤਿਆਂ ਵੀ ਜਦੋਂ ਨਹੀਂ ਬਾਜ਼ ਆਏ ਤੇ ਫਿਰ ਅੱਜ ਡੀਸੀ ਸਾਹਿਬ ਨੇ ਉਹਨਾਂ ਨੂੰ ਜਿਹੜਾ ਸਸਪੈਂਡ ਕੀਤਾ। ਸੋ ਮੇਰਾ ਤਾਂ ਇੱਕੋ ਇੱਕ ਮਕਸਦ ਆ ਵੀ ਜਿਸ ਜਿਸ ਅਫਸਰ ਦੀ ਡਿਊਟੀ ਲੱਗੀ ਹੈ, ਜਿਹੜੀ ਜਿਹੜੀ ਡਿਊਟੀ ਲੱਗੀ ਆ, ਉਹ ਆਪਣੀ ਡਿਊਟੀ ਜਿਹੜੀ ਆ ਤਨਦੇਹੀ ਨਾਲ, ਇਮਾਨਦਾਰੀ ਨਾਲ ਨਿਭਾਵੇ, ਉਹ ਆਪਣੇ ਜਿਹੜੇ ਜਿਹੜੇ ਕੰਮ ਨੇ ਉਹਨਾਂ ਦੇ ਉਹਨੂੰ ਸਫਲਾ ਬਣਾਉਣ ਔਰ ਇਹਦੇ ਵਿੱਚ ਤਾਂ ਜੋ ਕਿ ਇੱਕ ਪੰਜਾਬ ਦਾ ਵੀ ਭਲਾ ਹੋਊਗਾ, ਸਾਡੀ ਆਵਾਮ ਦਾ ਵੀ ਭਲਾ ਹੋਊਗਾ ਔਰ ਸਾਡਾ ਦੇਸ਼ ਵੀ ਜਿਹੜਾ, ਸਾਡਾ ਪੰਜਾਬ ਵੀ ਜਿਹੜਾ, ਸਾਡਾ ਹਲਕਾ ਵੀ ਜਿਹੜਾ ਉਹ ਤਰੱਕੀ 'ਤੇ ਜਾਊਗਾ। ਸੋ ਮੇਰੀ ਹਰ ਇੱਕ ਆਫੀਸਰ ਸਾਹਿਬਾਨਾਂ ਨੂੰ ਬੇਨਤੀ ਵੀ ਹੈ ਕਿ ਤਗੜੇ ਹੋ ਕੇ ਆਪਾਂ ਆਪਣੇ ਸਮੇਂ ਸਿਰ ਪਾਬੰਦ ਤੇ ਜਿਹੜੇ ਲੋਕ ਸਾਡੇ ਕੋਲ ਆਉਂਦੇ ਨੇ ਉਹ ਪੋਜ਼ੀਟਿਵ ਹੋ ਕੇ ਜਾਣ ਤੁਹਾਡੇ ਕੋਲ, ਉਸ ਅਕੋਰਡਿੰਗ ਜਿਹੜਾ ਕੰਮ ਗਰਾਊਂਡ ਲੈਵਲ ਤੇ ਕਰੀਏ ਤਾਂ ਜੋ ਕਿ ਹਰ ਪਾਸੇ ਖੁਸ਼ੀਆਂ ਦਾ ਖੇੜਾ ਹੋਵੇ, ਨਾ ਕਿ ਇਹੋ ਜਿਹਾ ਕਿ ਕਿਤੇ ਨਾ ਕਿਤੇ ਅਫਸਰ ਨੂੰ ਜਦੋਂ ਸਸਪੈਂਡ ਕਰਨਾ ਪੈਂਦਾ, ਸਾਨੂੰ ਵੀ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਵਾ ਵੀ ਇਹ ਜੇ ਚੰਗੇ ਕੰਮ ਕੀਤੇ ਹੋਣ ਤੇ ਫਿਰ ਇਸ ਤਰ੍ਹਾਂ ਦੀ ਇਹ ਕਾਰਵਾਈ।